ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤੇ ਗਏ ਸੁਖਬੀਰ ਸਿੰਘ ਬਾਦਲ ਦੇ ਸਿਆਸੀ ਭਵਿੱਖ ਦੇ ਫੈਸਲੇ ਦੀ ਘੜੀ ਆਖਰਕਾਰ ਆ ਗਈ ਹੈ। ਅੱਜ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਸਤਾਰਾਂ ਅਕਾਲੀ ਆਗੂਆਂ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪਵੇਗਾ ਅਤੇ ਇਸ ਮੌਕੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਬੈਠਕ ਤੋਂ ਬਾਅਦ ਇਹਨਾਂ ਆਗੂਆਂ ਨੂੰ ਤਨਖਾਹ ਲਾਈ ਜਾਵੇਗੀ। ਆਖਰਕਾਰ ਸੁਖਬੀਰ ਸਿੰਘ ਬਾਦਲ ਦਾ ਸਿਆਸੀ ਭਵਿੱਖ ਅੱਜ ਦੇ ਦਿਨ ਤੇ ਟਿਕਿਆ ਹੋਵੇਗਾ। ਆਖਰਕਾਰ ਸੁਖਬੀਰ ਸਿੰਘ ਬਾਦਲ ਨੂੰ ਕਿਹੋ ਜਿਹੀ ਤਨਖਾਹ ਲਾਈ ਜਾ ਸਕਦੀ ਹੈ, ਇਸ ਨੂੰ ਲੈ ਕੇ ਚਰਚਾ ਕਰਦੇ ਹਾਂ। ਮੇਰੇ ਨਾਲ ਨੇ ਮੇਰੇ ਸਹਿਯੋਗੀ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਸੁਖਬੀਰ ਸਿੰਘ ਬਾਦਲ ਨੂੰ ਕਿਹੋ ਜਿਹੀ ਤਨਖਾਹ ਲਾਈ ਜਾ ਸਕਦੀ ਹੈ ਅੱਜ?
ਕਿਆਸ ਅਰਾਈਆਂ ਗਗਨ ਬਹੁਤ ਨੇ। ਜਿਸ ਪ੍ਰਕਾਰ ਲਗਾਤਾਰ ਪੰਜਾਬ ਦੇ ਪੰਥਕ ਸਿਆਸਤ ਜਿਹੜੀ ਇਸ ਸਮੇਂ ਸੰਕਟ ਦਾ ਸ਼ਿਕਾਰ ਹੈ, ਉਹਦੇ ਵਿੱਚ ਬਹੁਤ ਸਾਰੀਆਂ ਕਿਆਸ ਅਰਾਈਆਂ ਨੇ। ਜੇਕਰ ਜਥੇਦਾਰ ਸਾਹਿਬਾਨ ਦਾ ਐਟੀਟਿਊਡ, ਉਹਨਾਂ ਦਾ ਹਾਵ ਭਾਵ ਚੈੱਕ ਕਰੀਏ ਬੀਤੇ ਕੁਝ ਦਿਨਾਂ ਦੇ ਅੰਦਰ, ਜਦੋਂ ਦਾ ਸਾਰਾ ਸੀਕੁਐਂਸ ਚੱਲਿਆ, ਵਿਰਸਾ ਸਿੰਘ ਵਲਟੋਹਾ ਵੀ ਸਾਹਮਣੇ ਆ ਗਏ, ਸਰਨਾ ਹੁਣੀ ਵੀ ਸਾਹਮਣੇ ਆ ਗਏ, ਉਸ ਸਭ ਕਾਸੇ ਦੇ ਵਿੱਚ ਜਥੇਦਾਰਾਂ ਦਾ ਇੱਕ ਸਪਸ਼ਟ ਤੇ ਸਟੀਕ ਸਟੈਂਡ ਰਿਹਾ ਹੈ ਕਿ ਉਹ ਕਿਸੇ ਪਾਸੇ ਝੁਕਾਅ ਰੱਖਦੇ ਹੋਏ ਜਾਂ ਕਿਸੇ ਦਬਾਅ ਚ ਆਉਂਦੇ ਹੋਏ ਨਜ਼ਰ ਨਹੀਂ ਆਏ। ਫਿਰ ਤਾਜ਼ੀ ਘਟਨਾ ਇਹ ਹੈ ਕਿ ਜਥੇਦਾਰ ਦੇ ਸਕੱਤਰੇਤ ਵੱਲੋਂ, ਅਕਾਲ ਤਖਤ ਦੇ ਸਕੱਤਰ ਵੱਲੋਂ ਚਿੱਠੀ ਕੱਢੀ ਗਈ ਕਿ ਭਾਈ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਜੇ ਤੁਹਾਡਾ ਕੋਈ ਸਮਰਥਕ ਆਉਂਦਾ ਤਾਂ ਤੌਰ ਤਰੀਕੇ 'ਚ ਰਹੇ। ਉਹਦੇ ਵੀ ਇੱਕ ਪਿੱਠ ਭੂਮੀ ਆ, ਉਹ ਕਿਉਂ ਆਈ ਆ। ਪਰ ਇਸ ਤੋਂ ਇੱਕ ਚੀਜ਼ ਸਪਸ਼ਟ ਹੁੰਦੀ ਹੈ ਕਿ ਫੈਸਲਾ ਸਖਤ ਹੋਵੇਗਾ, ਫੈਸਲਾ ਕੋਈ ਮਾੜਾ ਮੋਟਾ ਨਹੀਂ ਹੁੰਦਾ। ਪੰਜਾਬ ਦੀ ਪੰਥਕ ਸਿਆਸਤ ਨੂੰ ਇੱਕ ਵੱਡਾ ਕੂਹਣੀ ਮੋੜ ਦੇ ਸਕਦਾ ਇਹ ਫੈਸਲਾ ਜਿਹੜਾ ਅੱਜ ਅਕਾਲ ਤਖਤ ਦੀ ਫਸੀਲ ਤੋਂ ਸੁਣਾਇਆ ਜਾਣਾ। ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਕਿਸ ਪ੍ਰਕਾਰ ਦੀ ਲੱਗਦੀ ਹੈ, ਕੱਲ੍ਹ ਦਾ ਗੱਲ ਹੋ ਸਕਦੀ ਆ। ਹੁਣ ਚਾਰ ਪੰਜ ਤਰ੍ਹਾਂ ਦੀਆਂ ਪੇਸ਼ਗੋਈਆਂ ਨੇ ਕਿ ਇੱਕ ਧੜਾ ਕਹਿ ਰਿਹਾ ਕਿ ਤਨਖਾਹ ਸਿਰਫ ਤੇ ਸਿਰਫ ਧਾਰਮਿਕ ਲਾਈ ਜਾਵੇ, ਯਾਨੀ ਕਿ ਅਖੰਡ ਪਾਠ, ਸਹਿਜ ਪਾਠ ਦੀ ਸੇਵਾ ਜਾਂ ਇਸ ਤਰ੍ਹਾਂ ਦੀ ਸੇਵਾ, ਜੁੱਤੀਆਂ ਝਾੜਨ ਦੀ ਸੇਵਾ, ਲੰਗਰ ਦੀ ਸੇਵਾ ਜਾਂ ਕੁਝ ਹੋਰ ਹੋ ਸਕਦਾ ਵੀ ਇਦਾਂ ਦੀ। ਪਰ ਇੱਕ ਧੜਾ ਜਿਹੜਾ ਖਾਸ ਕਰਕੇ ਜਿਹੜਾ ਧੜਾ ਇਸ ਸਾਰੇ ਕਾਸੇ ਦਾ ਗਵਾਹ ਰਿਹਾ, ਜਿਹਦੇ ਵਿੱਚ ਤਿੰਨ ਚਾਰ ਨਾਮ ਮੇਨ ਨੇ, ਕਰਨੈਲ ਸਿੰਘ ਪੰਜੋਲੀ ਹੁਣਾਂ ਦਾ, ਭੌਰ ਹੁਣਾਂ ਦਾ ਨਾਂ ਹੈ, ਉਹ ਕਹਿੰਦੇ ਨੇ ਕਿ ਜੇ ਆਹ ਮੌਕਾ ਹੱਥੋਂ ਲੰਘ ਗਿਆ ਤਾਂ ਇਹ ਪਾਣੀ ਪੁਲਾਂ ਥੱਲਿਓਂ ਲੰਘਿਆ, ਮੁੜ ਕੇ ਵਾਪਸ ਨਹੀਂ ਆਉਣਾ। ਵੀ ਇਹ ਮੌਕਾ ਅੱਜ ਦਾ ਸੁਖਬੀਰ ਬਾਦਲ ਐਂਡ ਕੰਪਨੀ ਜੜ੍ਹ ਥੱਲੇ ਆਈ ਹੋਈ ਹੈ, ਇਹਨਾਂ ਦਾ ਸੈੱਟ ਕਰ ਦਿੱਤਾ ਜਾਵੇ। ਤੇ ਉਮੀਦ ਹੈ ਕਿ ਦੋਨਾਂ ਦਾ ਮਿਕਸਚਰ ਹੋ ਸਕਦਾ। ਇੱਕ ਇੱਦਾਂ ਵੀ ਹੋ ਸਕਦਾ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਜਾਵੇ ਕਿ ਤੁਸੀਂ ਸਾਰਾ ਕੁਝ ਹਟਾ ਦਿਓ, ਹਟ ਜਾਓ, ਜਿੰਨੇ ਤੁਸੀਂ ਉਸ ਸਮੇਂ ਅਹੁਦੇਦਾਰ ਸੀ ਸਾਰੇ ਅਸਤੀਫੇ ਦੇ ਦਿਓ, ਅਕਾਲੀ ਦਲ ਦੀ ਮੈਂਬਰਸ਼ਿਪ ਨਵੇਂ ਸਿਰੋਂ ਹੋਵੇ, ਅਕਾਲੀ ਦਲ ਦੀ ਮੈਂਬਰਸ਼ਿਪ ਲਈ ਸਾਂਝੀ ਕਮੇਟੀ ਬਣੇ, ਫਿਰ ਜਾ ਕੇ ਅੱਗੇ ਪ੍ਰੋਸੈਸ ਹੋਵੇ। ਇਹ ਇਸ ਤਰ੍ਹਾਂ ਦੇ ਪਾਸੇ ਨੂੰ ਜਾਣ ਦੀ ਸੰਭਾਵਨਾ ਜ਼ਿਆਦਾ ਲੱਗਦੀ ਹੈ ਕਿ ਦੋਨਾਂ ਧਿਰਾਂ ਦੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਜਾਵੇ।
ਇੱਕ ਇਹ ਵੀ ਚਰਚਾ ਕਿ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਤੋਂ ਬਾਹਰ ਦਾ ਰਸਤਾ ਵਿਖਾਇਆ ਜਾ ਸਕਦਾ ਅੱਜ ਦੀ ਸਜ਼ਾ ਤੋਂ ਮਗਰੋਂ। ਕੀ ਇਹ ਹੋ ਸਕਦਾ ਸਜ਼ਾ ਦੇ ਵਿੱਚ ਅਕਾਲੀ ਦਲ ਨੂੰ ਤੋਂ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਸਕਦਾ ਹੈ?
ਹੋ ਸਕਦਾ ਕਿ ਇਸ ਚੀਜ਼ ਤੋਂ ਜੇਕਰ ਜਥੇਦਾਰਾਂ ਦਾ ਇੱਕ ਆਪਾਂ ਸੀਕੁਐਂਸ ਨੂੰ ਜੋੜ ਕੇ ਦੇਖੀਏ ਨਾ, ਪਹਿਲੀ ਪਹਿਲੀ ਵਾਲੀ ਗੱਲ ਨੂੰ ਵੀ, ਉਸ ਤੋਂ ਲੱਗਦਾ ਕਿ ਫੈਸਲਾ ਕੋਈ ਆਮ ਨਹੀਂ ਹੋਣਾ। ਇਹ ਸਿਰਫ ਲੰਗਰ ਦੀ ਸੇਵਾ ਤੱਕ, ਜੋੜਾ ਘਰ ਦੀ ਸੇਵਾ ਤੱਕ, ਇੱਥੇ ਤੱਕ ਸੀਮਿਤ ਨਹੀਂ ਹੋਣਾ, ਇਹ ਪੂਰੇ ਦਾ ਪੂਰਾ ਵਿਉਂਤ ਨਾਲ ਫੈਸਲਾ ਹੋਣਾ। ਸੁਖਬੀਰ ਬਾਦਲ ਨੂੰ ਚਾਹੇ ਥੋੜੇ ਸਮੇਂ ਲਈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਵੀ ਇੱਕ ਕਮੇਟੀ ਬਣਾ ਕੇ ਸਾਰਾ ਪ੍ਰੋਸੈਸ ਚਲਾਇਆ ਜਾਵੇ, ਇਹ ਵੀ ਹੋ ਸਕਦਾ ਕਿ ਕੋਈ ਟਰਮ ਐਂਡ ਕੰਡੀਸ਼ਨ ਲਾ ਦਿੱਤੀਆਂ ਜਾਣ ਕਿ ਤੁਸੀਂ ਭਾਈ ਅਕਾਲੀ ਦਲ 'ਚ ਰਹੋਗੇ, ਤੁਸੀਂ ਪ੍ਰਧਾਨ ਨਹੀਂ ਬਣ ਸਕਦੇ ਪੰਜ ਸਾਲ ਦਸ ਸਾਲ। ਇਹ ਵੀ ਹੋ ਸਕਦਾ ਕਿ ਤੁਹਾਨੂੰ ਅਕਾਲੀ ਦਲ 'ਚੋਂ ਬਾਹਰ ਹੀ ਕੱਢ ਦਿੱਤਾ ਜਾਵੇ। ਤੇ ਫਿਰ ਇਹ ਹੈ ਕਿ ਇਕੱਲੇ ਸੁਖਬੀਰ ਬਾਦਲ ਬਾਹਰ ਨਹੀਂ ਹੋਣਗੇ,
ਉਹਦੇ ਵਿੱਚ ਸੁਧਾਰ ਲਹਿਰ ਦੇ ਆਗੂ ਜੋ ਉਸ ਸਮੇਂ ਦੇ ਮੰਤਰੀ ਰਹੇ ਸੀ ਉਸ ਸਮੇਂ, ਉਹ ਵੀ ਬਾਹਰ ਜਾਣਗੇ,
ਉਹ ਵੀ ਬਾਹਰ ਜਾਣਗੇ। ਫਿਰ ਉਹ ਬੈਲੈਂਸ ਕੀਤੀ ਜਾਊਗੀ ਚੀਜ਼, ਵੀ ਇਦਾਂ ਨਾ ਲੱਗੇ ਕਿ ਵੀ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜੀ ਸਾਜ਼ਿਸ਼ ਦਾ ਗਾਣਾ ਵੀ ਤੁਸੀਂ ਸੁਣਿਆ ਹੋਣਾ ਵੀ ਸਾਜ਼ਿਸ਼ ਹੋ ਰਹੀ ਹੈ, ਉਹ ਜਿਹੜਾ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਤੋੜਨ ਦਾ ਵੀ ਯਤਨ ਇਹਦੇ ਵਿੱਚ ਕੀਤਾ ਜਾਣਾ ਹੈ।
ਜੀ ਬਾਜਵਾ ਸਾਹਿਬ, ਇਹ ਤਾਂ ਚਲੋ ਅੱਜ ਦੇ ਤਨਖਾਹ ਨੂੰ ਲੈ ਕੇ ਡਿਸਕਸ਼ਨ ਹੋ ਗਈ। ਆਖਰਕਾਰ ਮੈਂ ਇਹ ਵੀ ਜਾਣਨਾ ਚਾਹਾਂਗਾ, ਦਰਸ਼ਕ ਜਾਣਨਾ ਚਾਹੁੰਦੇ ਨੇ ਕਿ ਆਖਰਕਾਰ ਇਹ ਤਨਖਾਹ ਕਿਉਂ ਲਾਈ ਜਾ ਰਹੀ ਹੈ?
ਸੁ ਗਗਨ, ਸੁਖਬੀਰ ਸਿੰਘ ਬਾਦਲ ਇਸ ਸਾਰੇ ਕਾਂਡ ਦਾ ਮਾਸਟਰਮਾਈਂਡ ਹੈ। ਅੱਜ ਅਕਾਲੀ ਦਲ ਜੇਕਰ ਇਸ ਹਾਸ਼ੀਏ ਤੇ ਗਿਆ, ਐ ਕਹਿ ਲਈਏ ਕਿ ਹਾਸ਼ੀਏ ਤੋਂ ਬਾਹਰ ਵੱਲ ਨੂੰ ਜਾ ਰਿਹਾ ਹੈ ਵੀ, ਤਾਂ ਉਸ ਦੇ ਵਿੱਚ ਇੱਕ ਵੱਡੀ ਚੀਜ਼ ਇਹ ਹੈ ਕਿ ਸਾਰਾ ਕੁਝ ਕਰਿਆ ਧਰਿਆ ਸੁਖਬੀਰ ਸਿੰਘ ਬਾਦਲ ਦਾ। ਉਸ ਸਮੇਂ ਪੰਜਾਬ ਦੇ ਅੰਦਰ ਮਸ਼ਹੂਰ ਸੀ ਕਿ ਪੋਲੀਟੀਕਲ ਮੈਨੇਜਮੈਂਟ ਸੁਖਬੀਰ ਤੋਂ ਬਿਨਾਂ ਕਿਸੇ ਨੂੰ ਨਹੀਂ ਆਉਂਦੀ, ਉਸੇ ਪੋਲੀਟੀਕਲ ਮੈਨੇਜਮੈਂਟ ਦਾ ਹਿੱਸਾ ਹੈ ਇਹ। ਬੇਅਦਬੀ ਹੁੰਦੀ ਆ ਬੇਅਦਬੀ ਤੋਂ ਪਹਿਲਾਂ ਦੀਆਂ ਵੀ ਚੀਜ਼ਾਂ ਨੇ।
ਜੀ,
ਨਾਨਕਸ਼ਾਹੀ ਕੈਲੰਡਰ ਦੇਖ ਲਓ ਕਿ ਵੋਟਾਂ ਦੀ ਖਾਤਰ ਜਿਹੜੀ ਨਾਨਕਸ਼ਾਹੀ ਕੈਲੰਡਰ ਦੀ ਰੂਹ ਸੀ ਉਹਨੂੰ ਖਤਮ ਕੀਤਾ ਗਿਆ, ਸਪੈਸੀਫਿਕਲੀ ਆਰਐਸਐਸ ਤੇ ਆਰਐਸਐਸ ਦੇ ਏਜੰਟਾਂ ਦੇ ਕਹਿਣ ਦੇ ਉੱਤੇ। ਉਹ ਸਾਰੀਆਂ ਚੀਜ਼ਾਂ ਨੇ। ਸੁਖਬੀਰ ਸਿੰਘ ਬਾਦਲ ਲਈ ਪੰਥ, ਪੰਜਾਬ ਦੀ ਕੋਈ ਅਹਿਮੀਅਤ ਨਹੀਂ ਸੀ। ਸੁਖਬੀਰ ਸਿੰਘ ਬਾਦਲ ਉਹਨਾਂ ਦਿਨਾਂ ਦੇ ਵਿੱਚ ਜੇਕਰ ਕਿਸੇ ਨੇ ਉਸ ਸਰਕਾਰ ਦੇ ਦੌਰ ਨੂੰ ਦੇਖਿਆ ਹੋਵੇ, ਅੱਜ ਕੱਲ੍ਹ ਨਵੇਂ ਬੱਚਿਆਂ ਨੇ ਨਹੀਂ ਦੇਖਿਆ ਹੋਣਾ, ਜੇਕਰ ਉਸ ਸਰਕਾਰ ਦੇ ਦੌਰ ਨੂੰ ਦੇਖਿਆ ਹੋਵੇ ਤਾਂ ਇੰਜ ਲੱਗਦਾ ਸੀਗਾ ਕਿ ਇੱਕ ਪੂਰੇ ਦੇ ਤਰ੍ਹਾਂ ਨਾਲ ਗਲਬਾ ਸੀ, ਮਾਫੀਆ ਰਾਜ ਸੀ, ਨਾ ਮੀਡੀਆ ਦੀ ਉਸ ਪ੍ਰਕਾਰ ਦੀ ਆਜ਼ਾਦੀ ਸੀ, ਪੁਲਿਸ ਦਾ ਰਾਜ ਸੀ, ਥਾਣਿਆਂ 'ਚ ਜਥੇਦਾਰਾਂ ਦੀ ਚੱਲਦੀ ਸੀ। ਇਸ ਤਰ੍ਹਾਂ ਦਾ ਤਰੀਕਾ ਅਪਣਾ ਲਿਆ ਗਿਆ ਸੀ, ਜਿੱਥੇ ਜੀ ਕਰਦਾ ਸੀ ਪਰਚਾ ਹੁੰਦਾ ਸੀ। ਉਹ ਸਾਰੀ ਇਹ ਸਾਰਾ ਕੁਝ ਇਸੇ ਚੋਂ ਹੀ ਨਿਕਲ ਕੇ ਆਇਆ। ਤੁਸੀਂ ਅੱਜ ਵੀ ਦੇਖ ਲਓ, ਸੁਖਬੀਰ ਸਿੰਘ ਬਾਦਲ ਜਿੱਦਣ ਅਪੀਲ ਲੈ ਕੇ ਗਏ ਨੇ ਕਿ ਮੈਨੂੰ ਛੇਤੀ ਤਨਖਾਹ ਲਾਈ ਜਾਵੇ, ਉਹਦੇ 'ਚ ਵੀ ਇਹ ਕਿਹਾ ਗਿਆ ਕਿ ਸਾਡਾ ਸਾਡੇ ਖਿਲਾਫ ਕੂੜ ਪ੍ਰਚਾਰ ਹੋਇਆ। ਕੂੜ ਪ੍ਰਚਾਰ ਐਵੇਂ ਤਾਂ ਨਹੀਂ ਕਿਸੇ ਨੇ ਕਰ ਲਿਆ ਨਾ। ਬੇਅਦਬੀ ਹੋਈ ਮੰਜਰੇ ਆਮ ਤੇ ਆ, ਬੇਅਦਬੀ ਤੋਂ ਬਾਅਦ ਗੋਲੀ ਚੱਲੀ, ਸਾਰਿਆਂ ਨੂੰ ਪਤਾ। ਉਸ ਤੋਂ ਬਾਅਦ ਉਹਦੇ 'ਚ ਸਰਸਾ ਵਾਲੇ ਡੇਰੇ ਦੀ ਭੂਮਿਕਾ ਸਾਹਮਣੇ ਆਈ, ਉਹ ਵੀ ਸਾਰਿਆਂ ਦੇ ਸਾਹਮਣੇ ਹੈ।
ਮਾਫੀ ਵੀ ਹੋਈ ਹੈ।
ਹਾਂ ਹਾਂ ਉਹ 'ਤੇ ਮਾਫੀ ਤੇ ਵੀ ਹੋਣਾ। ਉਸ ਤੋਂ ਬਾਅਦ ਮਾਫੀ ਵੀ ਹੋਈ, ਫਿਰ ਮਾਫੀ ਵਾਪਸ ਵੀ ਲਈ ਗਈ, ਫਿਰ ਮਾਫੀ ਦੇ ਲਈ ਇਸ਼ਤਿਹਾਰ ਵੀ ਸ਼੍ਰੋਮਣੀ ਕਮੇਟੀ ਨੇ ਜਾਰੀ ਕੀਤੇ। ਤਾਂ ਇਹ ਸਾਰਾ ਕੁਝ ਤਾਂ ਹੋਇਆ ਨਾ, ਇਹ ਤਾਂ ਔਨ the record ਹੈ। ਇਹ ਕਿਹਨੇ ਕੀਤਾ, ਇਹਦੇ 'ਚ ਭੂਮਿਕਾ ਕਿਹਦੀ ਸੀ?
ਜੇ ਤੁਸੀਂ ਪੁਰਾਣੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਾਂ ਐਗਜ਼ੈਕਟਿਵ ਦੇ ਮੈਂਬਰਾਂ ਨਾਲ ਗੱਲ ਕਰੋ ਤਾਂ ਉਹ ਸਾਰੀਆਂ ਪਰਤਾਂ ਨੂੰ ਖੋਲ੍ਹ ਕੇ ਰੱਖ ਦਿੰਦੇ ਆ। ਉੱਥੋਂ ਪਤਾ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਸੱਤਾ ਦੇ ਨਸ਼ੇ 'ਚ ਕਿਸ ਪ੍ਰਕਾਰ ਚੂਰ ਸੀ, ਜਿਹਨੂੰ ਉਸ ਸਮੇਂ ਅੱਜ ਵੀ ਵਿਰਸਾ ਸਿੰਘ ਵਲਟੋਹਾ ਕਹਿ ਲਈਏ, ਪੰਜ ਸੱਤ ਲੀਡਰ ਹੋਰ ਨੇ ਜਿਹੜੇ ਆਲੇ ਦੁਆਲੇ ਕਿਚਨ ਕੈਬਨਿਟ ਦਾ ਹਿੱਸਾ ਰਹੇ, ਉਹ ਇਸ ਚੀਜ਼ ਨੂੰ ਕਹਿੰਦੇ ਨੇ, ਉਹ ਪੁਲਾਂ ਦੀਆਂ ਫੋਟੋਆਂ ਪਾ ਦਿੰਦੇ ਨੇ ਫਲਾਣੇ ਦੀ। ਠੀਕ ਹੈ, ਡਿਵੈਲਪਮੈਂਟ ਇਨਫਰਾਸਟ੍ਰਕਚਰ ਤਾਂ ਪੰਜਾਬ 'ਚ ਖੜ੍ਹਾ ਕੀਤਾ ਗਿਆ, ਹੁਣ ਉਹ 'ਚੋਂ ਨੱਬੇ ਪਰਸੈਂਟ ਤਾਂ ਇਨਫਰਾਸਟ੍ਰਕਚਰ ਉਹ ਹੈ ਜਿਹੜਾ ਪੰਜਾਬ ਦੀਆਂ ਸਰਕਾਰੀ ਜ਼ਮੀਨਾਂ ਵੇਚ ਕੇ ਖੜ੍ਹਾ ਕੀਤਾ ਗਿਆ, ਜਾਂ ਜਿਹੜੀਆਂ ਸੜਕਾਂ ਬਣੀਆਂ ਉਹਨਾਂ ਦੇ ਇੱਕ ਸੜਕ ਦੇ ਤੀਹ ਤੀਹ ਟੋਲ ਨੇ। ਉਹਦੇ 'ਚ ਸੁਖਬੀਰ ਸਿੰਘ ਬਾਦਲ ਨੇ ਤਾਂ ਕੋਈ ਉਹ ਭੂਮਿਕਾ ਨਹੀਂ ਨਿਭਾਈ, ਸਰਕਾਰ ਟੋਲ ਰਹਿਤ ਇਨਫਰਾਸਟ੍ਰਕਚਰ ਖੜ੍ਹਾ ਕਰਦੀ। ਨਾਲੇ ਉਹਦੇ 'ਚ ਵੀ ਜ਼ਿਆਦਾਤਰ ਗਗਨ ਉਹ ਸੜਕਾਂ ਨੇ ਜਿਹੜੀਆਂ ਕੌਮੀ ਜਿਹੜੀ ਅਥਾਰਟੀ ਹੈ, ਨੈਸ਼ਨਲ ਅਥਾਰਟੀ ਹਾਈਵੇ ਦੀ ਹੈ, ਉਹਦੇ ਅੰਡਰ ਬਣੀਆਂ ਹੋਈਆਂ ਨੇ। ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੀਆਂ ਸਟੇਟ ਸੜਕਾਂ ਜਿਹੜੀਆਂ ਬਣਾਈਆਂ ਉਹਨਾਂ ਤੇ ਵੀ ਟੋਲ ਲਾਤੇ। ਸੁਖਬੀਰ ਸਿੰਘ ਬਾਦਲ ਨੇ ਕੋਈ ਸਰਕਾਰੀ ਪੈਸੇ ਤੇ ਲੋਕਾਂ ਨੂੰ ਸਹੂਲਤ ਨਹੀਂ ਦਿੱਤੀ, ਲੋਕਾਂ ਨੇ ਆਪਣੀ ਜੇਬ ਚੋਂ ਪੈਸੇ ਭਰੇ ਨੇ ਉਹਨਾਂ ਸੜਕਾਂ ਦੇ। ਇਸ ਕਰਕੇ ਅਕਾਲੀ ਦਲ ਦੀ ਜਿਹੜੀ ਰੂਹ ਸੀ ਉਹ ਤਾਂ ਪੰਥਕ ਰੂਹ ਸੀ, ਚਲੋ ਉਹ 'ਚ ਪੰਜਾਬੀਅਤ ਵੀ ਸੀ, ਸਾਰਾ ਕੁਝ ਵੀ ਉਹ 'ਚ ਐਡ ਹੁੰਦਾ ਰਿਹਾ, ਸਮੇਂ-ਸਮੇਂ ਤੇ ਅਕਾਲੀ ਦਲ ਨੇ ਇਸ ਨੂੰ ਇਨਵੋਲਵ ਕੀਤਾ। ਪਰ ਪੰਥ ਵਾਲੀ ਗੱਲ ਨੂੰ ਸਾਰੇ ਪਰਾਂ ਰੱਖ ਕੇ ਸੜਕਾਂ ਫਲਾਨੇ ਤੇ ਲੈ ਆਉਂਦੇ ਆ। ਪਰ ਜਿਹੜਾ ਮਸਲਾ ਇਹ ਹੈ ਕਿ ਜਿਹੜੀਆਂ ਵੋਟਾਂ ਦੇ ਲਈ ਜਿਹੜੀ ਸਿਆਸਤ ਕੀਤੀ ਗਈ ਨੀਵੇਂ ਪੱਧਰ ਦੀ, ਸੌਦਾ ਸਾਧ ਵਾਲੀ, ਇਹ ਸਾਰੀਆਂ ਚੀਜ਼ਾਂ ਨੇ ਅੱਜ ਸੁਖਬੀਰ ਸਿੰਘ ਬਾਦਲ ਦਾ ਇਹ ਹਾਲ ਕੀਤਾ। ਸੁਖਬੀਰ ਸਿੰਘ ਬਾਦਲ ਬਚਦੇ ਕਿਉਂ ਆ ਰਹੇ ਸੀ? ਇੱਕ ਤਾਂ ਵੱਡਾ ਕਾਰਨ ਸੀ ਕਿ ਪ੍ਰਕਾਸ਼ ਸਿੰਘ ਬਾਦਲ ਤੇ ਜਿਹੜਾ ਅੱਜ ਜਿਹੜੇ ਲੋਕਾਂ ਨੇ ਸ਼ਿਕਾਇਤ ਕੀਤੀ ਹੈ ਜਾ ਕੇ, ਇਹ ਲੋਕ ਇਸ ਚੀਜ਼ ਦੀ ਆਸ 'ਚ ਸੀ ਕਿ ਇਹ ਚੀਜ਼ਾਂ ਨੂੰ ਸੈਟਲ ਡਾਊਨ ਕੀਤਾ ਜਾਊਗਾ, ਸੁਖਬੀਰ ਸਿੰਘ ਬਾਦਲ ਸਮਝਣਗੇ, ਪਰ ਸੁਖਬੀਰ ਸਿੰਘ ਬਾਦਲ ਨੇ ਨਹੀਂ ਸਮਝਿਆ। ਸੁਖਬੀਰ ਸਿੰਘ ਬਾਦਲ ਅੱਜ ਕਹਿੰਦੇ ਨੇ ਸਾਜ਼ਿਸ਼ ਹੋਈ ਹੈ। ਜੇ ਸੁਖਬੀਰ ਸਿੰਘ ਬਾਦਲ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਬਾਈ ਦੀ ਵੱਡੀ ਹਾਰ ਤੋਂ ਬਾਅਦ ਅਸਤੀਫਾ ਦੇ ਕੇ ਕਹਿੰਦੇ ਕਿ ਦੇਖੋ ਮੇਰੀ ਅਗਵਾਈ ਦੇ ਵਿੱਚ ਹਾਰ ਹੋਈ ਆ, ਆਪਾਂ ਨੂੰ ਚੀਜ਼ਾਂ ਨੂੰ ਸੁਧਾਰਨ ਤੇ ਉਹਨਾਂ ਦੇ ਉੱਤੇ ਪੜਚੋਲ ਦੀ ਲੋੜ ਹੈ, ਇਸ ਪਾਸੇ ਤਾਂ ਗਏ ਨਹੀਂ, ਨਾ ਹੀ ਇਸ ਪਾਸੇ ਉਹ ਲੀਡਰ ਗਏ ਜਿਨ੍ਹਾਂ ਦੇ ਵਿੱਚ ਅੱਜ ਉਹ ਲੀਡਰ ਸ਼ਾਮਲ ਨੇ ਜਿਹੜੇ ਸੁਧਾਰ ਲਹਿਰ ਦੇ ਵਿੱਚ ਨੇ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ। ਇਹਨਾਂ ਨੂੰ ਜਦੋਂ ਮੀਡੀਆ ਨੇ ਪੁੱਛਣਾ, ਨਹੀਂ ਜੀ ਨਹੀਂ, ਪ੍ਰਧਾਨ ਜੀ ਬਿਨਾਂ ਗਤੀ ਨਹੀਂ। ਉਹ ਅੱਜ ਵੀ ਤੁਹਾਨੂੰ ਦਿਖਿਆ ਬਾਈ ਇਲੈਕਸ਼ਨ ਦੇ ਅੰਦਰ ਕਿ ਤੁਸੀਂ ਇਸ ਤਰ੍ਹਾਂ ਨਾਲ ਫੀਲ ਕਰਾਉਣਾ ਚਾਹੁੰਦੇ ਹੋ ਕਿ ਅਕਾਲੀ ਦਲ ਮੈਂ ਆ ਤੇ ਮੈਂ ਹੀ ਸੁਖਬੀਰ ਬਾਦਲ ਆ, ਸੁਖਬੀਰ ਬਾਦਲ ਹੀ ਅਕਾਲੀ ਦਲ ਹੈ। ਇਸ ਸਥਿਤੀ ਨੇ ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚੋਂ ਡੇਗਿਆ ਆ। ਅੱਜ ਨਤੀਜਾ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਦੀਆਂ ਉਹ ਜਿੰਨੀਆਂ ਵੀ ਗਲਤੀਆਂ ਨੇ, ਬੇਅਦਬੀ ਤੋਂ ਲੈ ਕੇ ਜਿੰਨਾ ਵੀ ਘੋਲ ਮਚੋਲ ਸੁਖਬੀਰ ਸਿੰਘ ਨੇ ਪਾਇਆ, ਉਹਦਾ ਨਤੀਜਾ ਅਕਾਲੀ ਦਲ ਦਾ ਬੇੜਾ ਜਿਹੜਾ ਉਹ ਵਿਚਕਾਰ ਜਾ ਕੇ ਡੁੱਬਣ ਕੰਢੇ ਆ। ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆਪਣੀ ਛਵੀ ਹੈ ਉਹ ਇਸ ਤਰ੍ਹਾਂ ਦੀ ਬਣ ਚੁੱਕੀ ਹੈ, ਤੁਸੀਂ ਆਮ ਜਨ ਮਾਨਸ ਉਸ ਨੂੰ ਸਵੀਕਾਰ ਨਹੀਂ ਕਰਦਾ। ਉਹਦਾ ਇੱਕੋ ਹੀ ਰਾਹ ਬਚਿਆ ਸੀ ਫਿਰ ਜਿਹੜਾ ਉਹ ਅੱਜ ਅਪਣਾਇਆ ਜਾ ਰਿਹਾ ਆ ਕਿ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਿ ਅਸੀਂ ਸਮਰਪਿਤ ਹਾਂ ਅਕਾਲ ਤਖਤ ਨੂੰ।
ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਜਦੋਂ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਨੇੜੇ ਤੇੜੇ, ਮੈਂ ਸੰਨ ਅੱਗੇ ਪਿੱਛੇ ਹੋ ਗਿਆ ਹੋਣਾ, ਉਦੋਂ ਅਕਾਲੀ ਦਲ ਦੀ ਏਕਤਾ ਦੀ ਗੱਲ ਚੱਲੀ ਸੀ ਤਾਂ ਪੰਜ ਹਜ਼ਾਰ ਬੰਦਾ ਪ੍ਰਕਾਸ਼ ਸਿੰਘ ਬਾਦਲ ਅਕਾਲ ਤਖਤ ਤੇ ਲੈ ਕੇ ਗਏ। ਉੱਥੇ ਜਾ ਕੇ ਹੁੱਲੜਬਾਜੀ ਹੋਈ, ਉੱਥੇ ਜਾ ਕੇ ਚੱਲਦੀ ਮੀਟਿੰਗ ਦੇ ਅੰਦਰ ਕਮਰੇ 'ਚ ਬਾਹਰ ਬਾਦਲ ਦੇ ਸਮਰਥਕਾਂ ਨੇ ਲੱਤਾਂ ਮਾਰੀਆਂ। ਇਹ ਉਸੇ ਚੀਜ਼ ਦਾ ਹੀ ਨਤੀਜਾ ਹੈ ਕਿ ਅੱਜ ਸਾਰੇ ਦਾ ਸਾਰਾ ਢਾਂਚਾ ਜਿਹੜਾ ਹੈ, ਚੀਜ਼ਾਂ ਦਾ ਰਿਜ਼ਲਟ ਇੱਕੋ ਦਿਨ ਨਹੀਂ ਆਉਂਦਾ, ਇਹ ਲੰਬੇ ਸਮੇਂ ਬਾਅਦ ਦਿਖਦਾ, ਤੇ ਉਹ ਅੱਜ ਸਾਰਿਆਂ ਦੇ ਸਾਹਮਣੇ ਹੈ ਕਿ ਕਿਸ ਤਰ੍ਹਾਂ ਨਾਲ ਫਿਰ ਉਸ ਸਪੇਸ ਦੇ ਵਿੱਚੋਂ ਆਮ ਆਦਮੀ ਪਾਰਟੀ ਨਿਕਲੀ, ਕਾਂਗਰਸ ਦੂਜੀ ਪਾਰਟੀ ਬਣ ਗਈ, ਪਹਿਲੀ ਪਾਰਟੀ ਬਣ ਗਈ, ਬੀਜੇਪੀ ਦਾ ਉਭਾਰ, ਉਹ ਸਾਰੀਆਂ ਚੀਜ਼ਾਂ ਪ੍ਰਕਾਸ਼ ਸਿੰਘ ਬਾਦਲ ਐਂਡ ਸੁਖਬੀਰ ਸਿੰਘ ਬਾਦਲ ਦੀ ਗਲਤੀਆਂ ਦੀ ਕੰਟੀਨਿਊਟੀ ਦਾ ਨਤੀਜਾ ਨੇ।
ਧੰਨਵਾਦ। ਤਾਂ ਕੁਝ ਸਮੇਂ ਦੇ ਵਿੱਚ ਹੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਲਾਉਣ ਦਾ ਫੈਸਲਾ ਆ ਸਕਦਾ ਹੈ ਅਤੇ ਵਿਰੋਧੀਆਂ ਵੱਲੋਂ ਇਹ ਵੀ ਦਬਾਅ ਬਣਾਇਆ ਜਾ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਤੋਂ ਬਾਹਰ ਦਾ ਰਸਤਾ ਵਿਖਾਇਆ ਜਾਵੇ। ਹੁਣ ਦੇਖਣਾ ਹੋਵੇਗਾ ਕਿ ਆਖਰਕਾਰ ਅਕਾਲ ਤਖਤ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਕਿਹੋ ਜਿਹੀ ਤਨਖਾਹ ਲਾਉਂਦਾ ਹੈ।